Professor Mohan Singh memorial foundation Canada ਦੇ ਸਹਿਯੋਗ ਨਾਲ ਕੈਨੇਡਾ ਦੇ ਸਰੀ ਸ਼ਹਿਰ 'ਚ ਗਦਰੀ ਬਾਬਿਆਂ ਦੀ ਯਾਦ 'ਚ ਮੇਲਾ ਗਦਰੀ ਬਾਬਿਆਂ ਦਾ ਛੱਬੀ ਜੁਲਾਈ ਦਿਨ ਸ਼ਨੀਵਾਰ ਨੂੰ ਕਰਵਾਇਆ ਜਾਵੇਗਾ। ਇਸ ਸੰਬੰਧੀ ਸਰੀ ਦੇ ਵੇਅਰ ਕ੍ਰੀਕ ਪਾਰਕ 'ਚ ਧੂਮ ਧੜੱਕੇ ਨਾਲ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ। ਉਧਰ ਦੂਜੇ ਪਾਸੇ ਕੈਨੇਡਾ ਦੇ ਕਾਰਜਕਾਲ ਵਿੱਚ ਮਹੱਤਵਪੂਰਨ ਯੋਗਦਾਨ ਲਈ ਭਾਰਤੀ ਪ੍ਰਵਾਸੀਆਂ ਦੀ ਪ੍ਰਸ਼ੰਸਾ ਕੀਤੀ ਗਈ ਹੈ। ਇਸ ਸੰਬੰਧੀ ਇੱਕ ਯੂਜ਼ਰ ਨੇ ਰੈਡੀਏਟ ਤੇ ਪੋਸਟ ਪਾਈ ਕਿ ਜੋ ਚਰਚਾ ਦਾ ਵਿਸ਼ਾ ਬਣ ਗਈ। ਭਾਰਤੀ ਕੈਨੇਡੀਅਨ ਪ੍ਰਤੀ ਬਹੁਤ ਸਤਿਕਾਰ ਸਿਰਲੇਖ ਵਾਲੀ ਪੋਸਟ ਇੱਕ ਯੂਜ਼ਰ ਦੁਆਰਾ ਸਾਂਝੀ ਕੀਤੀ ਗਈ, ਜੋ ਹਾਲ ਹੀ ਵਿੱਚ ਲਗਭਗ ਇੱਕ ਦਹਾਕੇ ਬਾਅਦ ਟੋਰਾਂਟੋ ਆਇਆ ਸੀ। ਵਾਇਰਲ ਹੋ ਰਹੀ ਪੋਸਟ ਵਿੱਚ ਰੈਡੀਏਟਰ ਨੇ ਸ਼ਹਿਰ ਭਰ ਵਿੱਚ ਹੋਏ ਬਦਲਾਅ ਤੇ ਵਿਚਾਰ ਕੀਤਾ ਤੇ ਇਸ ਦੇ ਕ੍ਰੈਡਿਟ ਸੇਵਾ ਅਤੇ ਪਰਚੂਨ ਖੇਤਰਾਂ ਵਿੱਚ ਭਾਰਤੀ ਭਾਈਚਾਰੇ ਦੀ ਮੌਜੂਦਗੀ ਨੂੰ ਦਿੱਤਾ। ਯੂਜ਼ਰ ਨੇ ਲਿਖਿਆ, ਮੈਂ ਲਗਭਗ ਇੱਕ ਦਹਾਕੇ ਬਾਅਦ ਪਿਛਲੇ ਦੋ ਹਫ਼ਤਿਆਂ ਵਿੱਚ ਟੋਰਾਂਟੋ ਵਿੱਚ ਸੀ ਅਤੇ ਭਾਰਤੀ ਪ੍ਰਵਾਸੀ ਅਸਲ ਵਿੱਚ ਕੈਨੇਡੀਅਨ ਅਰਥ ਵਿਵਸਥਾ ਨੂੰ ਚੱਲਦਾ ਰੱਖ ਰਹੇ ਨੇ। ਮੈਕਟਿਸ ਤੋਂ ਲੈ ਕੇ ਵਾਲਮਾਰਟ ਤੱਕ ਹਰੇਕ ਕਾਰੋਬਾਰ ਵਿੱਚ ਭਾਰਤੀ ਨੇ। ਪੋਸਟ ਨੇ ਕੈਨੇਡਾ ਵਿੱਚ ਭਾਰਤੀ ਕਾਮਿਆਂ ਦੀ ਕਾਰਜ ਨੈਤਿਕਤਾ ਦੀ ਵੀ ਪ੍ਰਸ਼ੰਸਾ ਕੀਤੀ, ਉਹਨਾਂ ਨੂੰ ਦੋਸਤਾਨਾ ਅਤੇ ਮਿਹਨਤੀ ਲੋਕਾਂ ਵਜੋਂ ਦਰਸਾਇਆ। ਸੰਯੁਕਤ ਰਾਜ ਵਿੱਚ ਆਪਣੇ ਤਜਰਬਿਆਂ ਨਾਲ ਤਿੱਖੀ ਤੁਲਨਾ ਕਰਦੇ ਹੋਏ ਰੈਡੀਏਟਰ ਨੇ ਅਮਰੀਕੀ ਕਾਰਜਬਲ ਦੀ ਸੰਤੁਸ਼ਟੀ ਲਈ ਆਲੋਚਨਾ ਕੀਤੀ। ਯੂਜ਼ਰ ਨੇ ਪੋਸਟ ਨੂੰ ਇਹ ਲਿਖ ਕੇ ਸਮਾਪਤ ਕੀਤਾ ਕਿ ਸਪਸ਼ਟ ਹੈ ਕਿ ਗੋਰੇ ਲੋਕਾਂ ਵਿੱਚ ਨਸਲਵਾਦ ਸਿਰਫ ਇਸ ਲਈ ਹੈ ਕਿਉਂਕਿ ਉਹ ਇਸ ਗੱਲ ਤੋਂ ਨਾਰਾਜ਼ ਨੇ ਕਿ ਇਹ ਲੋਕ ਜੋ ਹੁਣੇ ਹੀ ਕੈਨੇਡਾ ਆਏ ਨੇ, ਉਹਨਾਂ ਨਾਲੋਂ ਸਮਾਜ ਵਿੱਚ ਵੱਧ ਯੋਗਦਾਨ ਪਾ ਰਹੇ ਨੇ।